ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਮਿੱਤਰ ਪਿਆਰਿਓ ਆਪਾਂ ਗੱਲਬਾਤ ਕਰਨੀ ਆ ਕਿ ਪੂਰਾ ਨਿਚੋੜ ਆ ਜਿਹੜਾ ਫਸਲ ਦੇ ਝਾੜ ਵਾਸਤੇ ਲੰਬਾ ਸਮਾਂ ਕਣਕ ਦੀ ਫਸਲ ਦਾ leaf area index, green leaf area ਵਧਾਉਣਾ, ਲੰਬੀ ਜਿਹੜੀ ਇਹ ਲੰਬਾ ਸਮਾਂ ਹਰੀ ਛਤਰੀ ਬਰਕਰਾਰ ਰੱਖਣੀ ਜਿਹਦੇ ਨਾਲ ਝਾੜ ਵੱਧਦਾ, ਫਟਾਰਾ ਵੱਧ ਜਿਹੜਾ ਹੈਗਾ ਜ਼ਿਆਦਾ ਫਸਲ ਲੈਂਦੀ ਹੈ ਅਤੇ ਜਿਹੜੇ ਪੱਤੇ ਚੌੜੇ ਕਿਸ ਤਰ੍ਹਾਂ ਪਾ ਸਕਦੇ ਹਾਂ ਜਿਹਦੇ ਨਾਲ ਝਾੜ ਅੱਗੇ ਵਧੂਗਾ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਕਈ ਜਗ੍ਹਾ 'ਤੇ ਕਿਸਾਨ ਵੀਰਾਂ ਦੇ ਸਵਾਲ ਹੈ ਕਿ ਪਾਣੀ ਜ਼ਿਆਦਾ ਲੱਗ ਗਿਆ ਜਾਂ ਡਬਲ ਟੁੱਟ ਗਿਆ, ਜਾਂ ਕਈ ਵਾਰੀ ਉਹੀ ਜਿਹੜੀ ਪੁਰਾਣੀ ਗੱਲ ਆਪਾਂ ਕਰਦੇ ਹੁੰਦੇ ਕਿ ਕਣਕ ਦੇ ਵਿੱਚ ਕਿਆਰੇ ਪਾ ਲਓ, ਕਿੱਲੇ ਦੇ ਵਿੱਚ ਜੇ ਜ਼ਿਆਦਾ ਨਹੀਂ ਪਾਉਣੇ 2-3 ਕਿਆਰੇ ਤਾਂ ਜ਼ਰੂਰ ਪਾਓ। ਕਈ ਵਾਰ ਕੀ ਹੁੰਦਾ, ਡੇਢ ਡੇਢ ਕਿੱਲੇ ਦਾ ਕਿਆਰਾ, ਪਾਣੀ ਛੱਡਿਆ, ਵਿੱਚੋਂ ਲਾਈਟ ਚਲੀ ਗਈ, ਡੇਢ ਕਿੱਲਾ ਭਰਿਆ ਨਹੀਂ, ਅੱਧ 'ਚ ਗਿਆ ਜਾਂ ਪੌਣਾ ਭਰ ਗਿਆ, ਦੁਬਾਰਾ ਫੇਰ ਉੱਥੋਂ ਹੀ ਪਾਣੀ ਛੱਡਤਾ, ਤਾਂ ਇਹਦੇ ਨਾਲ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ। ਹਲਕਾ ਪਾਣੀ ਛੋਟੇ ਕਿਆਰਾਂ ਨਾਲ ਹੀ ਲੱਗ ਸਕਦਾ, ਵੱਡੇ ਕਿਆਰੇ ਨਾਲ ਤਾਂ ਫਿਰ ਭਾਰਾ ਪਾਣੀ ਭਰ ਕੇ ਹੀ ਲੱਗੂਗਾ। ਇਹ ਹੋ ਗਿਆ ਨੁਕਤਾ। ਦੂਸਰੀ ਗੱਲ ਹੈ ਕਿ ਫਸਲ ਦੇ ਵਿੱਚ, ਕਣਕ ਦੀ ਫਸਲ 'ਚ ਜ਼ਿਆਦਾ ਫੋਟ, ਲੰਬੇ ਚੌੜੇ ਜਿਹੜੇ ਹੈਗੇ ਪੱਤੇ ਲੰਬਾ ਸਮਾਂ ਬਰਕਰਾਰ ਰੱਖਣ ਵਾਸਤੇ ਜਿਹੜੇ ਮੁੱਖ ਤੌਰ 'ਤੇ ਤੱਤ ਚਾਹੀਦੇ ਫਟਾਰੇ ਵਾਸਤੇ, ਜੇ ਆਪਾਂ ਗੱਲ ਕਰ ਲਈਏ ਸਭ ਤੋਂ ਵੱਧ ਤਾਂ ਨਾਈਟ੍ਰੋਜਨ ਹੀ ਆ, ਯੂਰੀਆ ਹੀ ਆ, ਪਰ ਇਕੱਲੀ ਯੂਰੀਆ ਨਹੀਂ ਗੀ, ਬੈਲੈਂਸ ਨਿਊਟ੍ਰੀਸ਼ਨ ਵੀ ਜ਼ਰੂਰੀ ਹੈ। ਆਪਾਂ ਜ਼ਿਆਦਾਤਰ ਯੂਰੀਆ 'ਚ ਹੱਥ ਭਾਰਾ ਰੱਖਦੇ ਹਾਂ, ਯੂਰੀਆ ਵੱਧ ਪਾ ਦਿੰਦੇ, 4-4 ਗੱਟਿਆਂ ਤੱਕ ਵੀ ਪਹੁੰਚ ਜਾਂਦੇ ਹਾਂ, ਪਰ ਕਈ ਵਾਰ ਬੈਲੈਂਸ ਡਾਈਟ ਨਹੀਂ ਦਿੱਤੀ ਜਾਂਦੀ। ਹਰੀ ਛਤਰੀ ਬਰਕਰਾਰ ਰੱਖਣ ਦੇ ਦੋ ਤਰ੍ਹਾਂ ਨਾਲ ਆਪਾਂ ਰੱਖ ਸਕਦੇ ਹਾਂ। ਇੱਕ ਤਾਂ ਹੈ ਕਿ ਉਹਨੂੰ ਬੈਲੈਂਸ ਨਿਊਟ੍ਰੀਸ਼ਨ ਦੇ ਕੇ ਪੂਰਾ ਹਰੀ ਫਸਲ ਰੱਖਣੀ, ਫਟਾਰਾ ਲੈਣਾ ਅਤੇ ਚੌੜੇ ਪੱਤੇ ਰੱਖਣੇ। ਇੱਕ ਹੁੰਦਾ ਕਿ ਉਹਨੂੰ ਹਰਾਪਣ ਤਾਂ ਦੇ ਸਕਦੇ ਹਾਂ ਆਪਾਂ, ਫਰਜ਼ ਕਰ ਲਓ ਯੂਰੀਆ ਸਪਰੇਅ ਕਰਤੀ, ਕਈ ਕਿਸਾਨ ਵੀ ਡਾਇਆ ਦੇ ਵੀ ਕਰੀ ਜਾਂਦੇ ਸਪਰੇਅ, ਥੱਲੇ 60-60 ਕਿੱਲੋ 65-65 ਕਿੱਲੋ ਡਾਇਆ ਪਾਈ ਆ ਅਤੇ ਉੱਤੇ ਕਿੱਲੋ ਕਿੱਲੋ 2-2 ਕਿੱਲੋ ਡਾਇਆ ਦੀ ਸਪਰੇਅ ਕਰੀ ਜਾਂਦੇ ਆ ਕਿ ਉਹਦਾ ਹਰਾਪਣ ਬਰਕਰਾਰ ਰਹੇ। ਯੂਰੀਆ ਜੇ ਆਪਾਂ ਸਪਰੇਅ ਦੀ ਐਫੀਸ਼ੀਐਂਸੀ ਵਧਾਉਣੀ, ਜਿਵੇਂ ਆਪਾਂ ਮੈਂਗਨੀਜ਼ ਜ਼ਿੰਕ ਨਾਲ ਸਪਰੇਅ ਕਰਵਾਉਂਦੇ ਹਾਂ, ਫਿਰ ਤਾਂ ਠੀਕ ਆ ਕਿੱਲੋ 2 ਕਿੱਲੋ ਯੂਰੀਆ ਜੇ ਆਪਣੇ ਕੋਲ ਅਵੇਲੇਬਲ ਹੈਗੀ, ਥੱਲੇ ਪਾਈ ਆ, ਯੂਰੀਆ ਦੀ ਘਾਟ ਨਾਈਟ੍ਰੋਜਨ ਦੀ ਹੈ ਨਹੀਂ ਗੀ, ਥੱਲੜੇ ਪੱਤੇ ਜਿਹਦੇ ਨਾਲ ਪੀਲੇ ਹੁੰਦੇ ਆ, ਤਾਂ ਉੱਤੇ ਸਪਰੇਅ ਕਰਨ ਦਾ ਕੱਲੀ ਦਾ ਕੋਈ ਬਹੁਤਾ ਚੰਗਾ ਮਕਸਦ ਨਹੀਂ ਰਹਿ ਜਾਂਦਾ। ਫਿਰ ਹੈ ਕਿ ਯੂਰੀਆ ਦੇ ਟਾਈਮਿੰਗ ਸਹੀ ਹੋਣੀ ਚਾਹੀਦੀ ਕਿ ਜੇ ਆਪਾਂ 50-55 ਦਿਨ 'ਤੇ ਜਾ ਕੇ ਆਖਰੀ ਕਿਸ਼ਤ ਪਾਉਣੀ ਆ ਤਾਂ ਮਤਲਬ ਹੀ ਨਹੀਂ ਗਾ ਜਿਹੜੇ ਥੱਲੜੇ ਪੱਤੇ ਪੀਲੇ ਪੈਣਗੇ। ਆਮ ਤੌਰ 'ਤੇ ਯੂਰੀਆ ਕਿਸਾਨ ਵੀਰ ਜਲਦੀ ਖਤਮ ਕਰ ਦਿੰਦੇ ਆ, ਤਾਂ ਉਹ ਜਦੋਂ ਫਸਲ ਗੋਭ ਦੇ ਵਿੱਚ ਜਾਂਦੀ ਤਾਂ ਥੱਲੜੇ ਪੱਤੇ ਜਲਦੀ ਸੈਨੀਸੈਂਸ ਉਹਨਾਂ ਦੀ ਆਉਣੀ ਸ਼ੁਰੂ ਹੋ ਜਾਂਦੀ, ਜਲਦੀ ਪੀਲੇ ਥੱਲੜੇ ਪੱਤੇ ਵਿਦਰ ਆਊਟ ਹੋਣੇ ਸ਼ੁਰੂ ਹੋ ਜਾਂਦੇ ਆ। ਜੇ ਟਾਈਮਿੰਗ ਸਹੀ ਆ ਤੁਹਾਡੀ ਤਾਂ ਫਿਰ ਜਿਹੜਾ ਲੰਬਾ ਸਮਾਂ ਪੱਤੇ ਥੱਲੇ ਵਾਲੇ ਵੀ ਹਰੇ ਰਹਿਣਗੇ ਤਕਰੀਬਨ।
ਹਰੀ ਛਤਰੀ ਬਰਕਰਾਰ ਜਿਵੇਂ ਪਹਿਲਾਂ ਗੱਲ ਕੀਤੀ ਆ, ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ਼ ਹੈ, ਸਲਫਰ ਹੈ, ਜ਼ਿੰਕ ਹੈ, ਮੈਂਗਨੀਜ਼ ਹੈ, ਇਹ ਤੱਤ ਆ ਮੁੱਖ ਤੌਰ 'ਤੇ ਫਸਲ ਵਾਸਤੇ। ਜੇ ਆਪਾਂ ਸਹੀ ਬੈਲੈਂਸ ਨਿਊਟ੍ਰੀਸ਼ਨ ਦੇਵਾਂਗੇ ਤਾਂ ਫਸਲ ਤਕੜੀ ਵੀ ਹੋਊਗੀ, ਝਾੜ ਵੀ ਦੇਊਗੀ। ਜੇ ਆਪਾਂ ਉਹਨੂੰ ਜਿਵੇਂ ਆਪਾਂ ਕਹਿ ਲਈਏ ਕਿ ਦੇਸੀ ਆਪਾਂ ਖੁਰਾਕ ਖਾਂਦੇ ਤਾਂ ਬੰਦਾ ਵਧੀਆ ਪੂਰਾ ਦਿਨ ਵੀ ਕੰਮ ਕਰ ਸਕਦਾ, ਥੱਕਦਾ ਨਹੀਂ ਹੈ। ਇੱਕ ਫਾਸਟ ਫੂਡ ਆਪਾਂ ਖਾਂਦੇ, ਬਰਗਰ, ਪੀਜ਼ੇ, ਤਾਂ ਉਹ ਦੇਖਣ ਨੂੰ ਤਾਂ ਬੰਦਾ ਮੋਟਾ ਤਾਜ਼ਾ ਲੱਗਦਾ, ਪਰ ਸਾਹ ਛੇਤੀ ਚੜ੍ਹ ਜਾਂਦਾ, ਕੰਮ ਨਹੀਂ ਬਹੁਤਾ ਹੁੰਦਾ। ਦੇਸੀ ਖੁਰਾਕ ਨਾਲ ਹੀ ਜਾਂ ਬੈਲੈਂਸ ਨਿਊਟ੍ਰੀਸ਼ਨ ਜਿਹਨੂੰ ਆਪਾਂ ਕਹਿ ਦਈਏ, ਜਿਹੜੀ ਚੀਜ਼ਾਂ ਦੀ ਸਰੀਰ ਨੂੰ ਲੋੜ ਹੁੰਦੀ ਹੈ, ਉਹਦੇ ਨਾਲ ਹੀ ਕੰਮ ਹੁੰਦਾ। ਤਾਂ ਉਸੇ ਤਰ੍ਹਾਂ ਜਿਹੜੀ ਫਸਲ ਦੇ ਵਿੱਚ ਜਿਹੜੇ ਤੱਤਾਂ ਦੀ ਜ਼ਰੂਰਤ ਹੈ, ਉਹਨਾਂ ਦੇ ਨਾਲ ਜੇ ਆਪਾਂ ਹਰਾਪਣ ਰੱਖਾਂਗੇ ਤਾਂ ਝਾੜ ਵੀ ਵਧੀਆ ਰਹੂਗਾ। ਜੇ ਹਰਾਪਣ ਆਪਾਂ ਵੈਸੇ ਹੀ ਬਰਕਰਾਰ ਕਰ ਲਿਆ ਕਿ ਉਹਨੂੰ ਓਵਰਡੋਜ਼, ਉਹ ਨਿਊਟਰੀਐਂਟ ਦੀ ਇੱਕ ਦੀ ਓਵਰਡੋਜ਼ ਪਾ ਤੀ ਜਾਂ ਉਹਨੂੰ ਵੱਧ ਦੇ ਤਾ ਅਤੇ ਉਹਦੀ ਸਕੂਲੈਂਸੀ ਵੱਧ ਗਈ, ਪੱਤੇ ਹਰੇਪਣ ਹੋ ਗਿਆ, ਪਰ ਉਹਦੇ ਵਿੱਚ ਤੱਤਾਂ ਦੀ ਘਾਟ ਪੂਰੀ ਨਹੀਂ ਹੋਈ। ਜਿਹੜੇ ਛੋਟੇ ਤੱਤ, ਖਾਸ ਤੌਰ 'ਤੇ ਮਾਈਕਰੋ ਨਿਊਟਰੀਐਂਟ ਮੈਂਗਨੀਜ਼ ਅਤੇ ਜ਼ਿੰਕ ਆ ਜਿਹੜੇ, ਇਹ ਜਿਹੜੇ ਟਿੱਲਰ ਕਾਊਂਟ, ਦਾਣਿਆਂ ਦੀ ਗਿਣਤੀ ਅਤੇ ਦਾਣੇ ਪਿਚਕਣ ਤੋਂ ਬਚਾਉਣ ਵਾਸਤੇ ਜ਼ਿੰਕ, ਮੈਂਗਨੀਜ਼, potash, sulphur, ਇਹਨਾਂ ਦਾ ਰੋਲ ਹੈ। ਫਿਰ ਆਪਾਂ ਬੋਰੋਨ ਦੀ ਸਪਰੇਅ ਜਦੋਂ ਗੋਭ ਸਮੇਂ ਕਰਦੇ ਹਾਂ, ਤਾਂ ਜਿੱਥੇ ਯੂਰੀਆ ਜਿਹੜਾ ਆਪਾਂ ਜੇ ਯੂਰੀਆ ਦੀ ਐਫੀਸ਼ੀਐਂਸੀ ਵਧਾਉਣੀ ਹੈ ਕਿ ਆਪਾਂ ਘੱਟ ਯੂਰੀਆ ਤੋਂ ਵਧੀਆ ਕੰਮ ਲੈ ਸਕੀਏ, ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ, ਜਿਵੇਂ ਚੀਕਣੀਆਂ ਜ਼ਮੀਨਾਂ, ਬਹੁਤ ਡਾਕਰ ਜ਼ਮੀਨਾਂ, ਭਾਰੀਆਂ ਜ਼ਮੀਨਾਂ, ਉੱਥੇ ਤੁਸੀਂ ਪਾਣੀ ਤੋਂ ਪਹਿਲਾਂ ਵੀ ਪਾ ਸਕਦੇ, ਜਿਵੇਂ ਪਹਿਲੇ ਪਾਣੀ ਤੋਂ ਖਾਸ ਤੌਰ 'ਤੇ ਵਧੀਆ ਰਿਜ਼ਲਟ ਮਿਲਦੇ, ਕਣਕ ਦਬਦੀ ਨਹੀਂ ਹੈ। ਮੇਨ ਗੱਲ ਆ ਜਿਹੜੀ, ਭਾਰੇ ਪਾਣੀ ਨਾਲ ਕਣਕ ਦਬਦੀ ਨਹੀਂ ਹੈ। ਜੇ ਤੁਸੀਂ ਨਾਈਟ੍ਰੋਜਨ ਦੇ ਨਾਲ ਸਲਫਰ ਪਾਉਣੇ ਆ ਜ਼ਰੂਰਤ ਅਨੁਸਾਰ, ਜਿਹੜਾ ਬੈਂਟੋਨਾਈਟ ਸਲਫਰ ਆ ਜਾਂ ਦੂਜਾ ਪਾਊਡਰ ਫਾਰਮ ਦੇ ਵਿੱਚ 2-3 ਕਿਲੋ ਪਾ ਲੈਂਦੇ, ਬੈਂਟੋਨਾਈਟ 10, 12, 15 ਕਿਲੋ ਤੱਕ ਪਾ ਸਕਦੇ ਆ। ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ ਸਲਫਰ ਵਧਾਉਂਦਾ। ਅਮਾਈਨੋ ਐਸਿਡ ਦੇ ਵਾਸਤੇ ਜ਼ਰੂਰੀ ਹੈ, ਬੂਟਿਆਂ ਦੇ ਵਿੱਚ ਅਮਾਈਨੋ ਐਸਿਡ ਵਾਸਤੇ ਜ਼ਰੂਰੀ ਸਲਫਰ। ਅਮਾਈਨੋ ਐਸਿਡ ਤੋਂ ਅੱਗੇ ਜਾ ਕੇ ਪ੍ਰੋਟੀਨਸ ਬਣਨੇ ਆ। ਤਾਂ ਸਲਫਰ ਆ ਜਿਹੜਾ ਉਹ ਜੇ ਤੁਸੀਂ ਯੂਰੀਆ ਦੇ ਨਾਲ ਸਲਫਰ ਪਾਉਣੇ ਆ ਤਾਂ ਉਹਦੀ ਐਫੀਸ਼ੀਐਂਸੀ ਵਧਾਉਣ ਦੇ ਵਿੱਚ ਸਲਫਰ ਬਹੁਤ ਵੱਡਾ ਰੋਲ ਅਦਾ ਕਰਦਾ। ਫਿਰ ਆ ਗਈ ਜ਼ਿੰਕ। ਜ਼ਿੰਕ ਅਤੇ ਮੈਂਗਨੀਜ਼ ਦੀਆਂ ਜਿਹੜੀਆਂ ਆਪਾਂ ਸਪਰੇਆਂ ਕਰਦੇ ਹਾਂ, ਤਾਂ ਨਾਈਟ੍ਰੋਜਨ ਨੂੰ ਪਚਾਉਣ ਦੇ ਵਿੱਚ ਜ਼ਿੰਕ ਦਾ ਬਹੁਤ ਵੱਡਾ ਰੋਲ ਹੈ। ਮੈਂਗਨੀਜ਼ ਅਤੇ ਜ਼ਿੰਕ ਦੋਵੇਂ ਤੱਤਾਂ ਦੀਆਂ ਜਿਹੜੀਆਂ ਆਪਾਂ ਸਪਰੇਆਂ ਕਰਦੇ ਹਾਂ, ਦੂਸਰੇ ਤੱਤ ਵੀ ਵੱਧ ਚੱਕਣ ਦੇ ਵਿੱਚ ਜਾਂ ਜ਼ਰੂਰਤ ਅਨੁਸਾਰ ਚੱਕਣ ਦੇ ਵਿੱਚ ਬੂਟਿਆਂ ਦੇ ਵਿੱਚ ਮੈਂਗਨੀਜ਼, ਜ਼ਿੰਕ ਬਹੁਤ ਵੱਡਾ ਰੋਲ ਅਦਾ ਕਰਦੇ ਆ। ਉਹਨਾਂ ਦੇ ਵਿੱਚ ਮੁੱਖ ਰੋਲ ਮੈਂਗਨੀਜ਼ ਅਤੇ ਜ਼ਿੰਕ ਦਾ ਹੁੰਦਾ ਕਿ ਤੱਤ ਉਹ ਜ਼ਰੂਰਤ ਅਨੁਸਾਰ ਬੂਟੇ ਲੈ ਸਕਣ ਅਤੇ ਪਚਾ ਸਕਣ, ਜਿਹਦੇ ਨਾਲ ਲੰਬਾ ਸਮਾਂ ਹਰੀ ਛਤਰੀ ਬਰਕਰਾਰ ਰਹਿੰਦੀ ਹੈ, ਲੀਫ ਏਰੀਆ ਵੱਧਦਾ, ਜਿਹਦੇ ਨਾਲ ਵੱਧ ਤੋਂ ਵੱਧ ਉਹ ਲਾਈਟ ਇੰਟਰਸੈਪਟ ਕਰਕੇ ਜਿਹੜੇ ਸੂਰਜੀ ਰੋਸ਼ਨੀ ਦੀ ਮੌਜੂਦਗੀ ਵਿੱਚ ਆਪਣਾ ਭੋਜਨ ਵੱਧ ਵਧੀਆ ਤਰੀਕੇ ਦੇ ਨਾਲ ਬਣਾ ਸਕਦੇ ਆ ਅਤੇ ਝਾੜ ਵਧੀਆ ਹੁੰਦਾ। ਜਿਹੜਾ ਤੁਹਾਡਾ ਪੋਟਾਸ਼ ਹੈ, ਜਿਹੜਾ ਆਪਾਂ ਪੋਟਾਸ਼ ਪਾਉਂਦੇ ਜ਼ਰੂਰਤ ਅਨੁਸਾਰ, ਇਹ ਜਿਹੜੀ ਗ੍ਰੇਨ ਫਿਲਿੰਗ ਟਾਈਮ ਆ ਉਹਨੂੰ ਵਧਾਉਂਦਾ, ਹੌਲੀ ਹੌਲੀ ਦਾਣਾ ਭਰਦਾ, ਦਾਣਾ ਪਿਚਕਦਾ ਨਹੀਂ, ਦਾਣੇ ਦਾ ਸਾਈਜ਼ ਨਹੀਂ ਘੱਟਦਾ ਅਤੇ ਸਿੱਟਿਆਂ ਦੇ ਵਿੱਚ ਜਿਹੜੇ ਕਸੀਰ ਆ ਉਹ ਖਾਲੀ ਨਹੀਂ ਰਹਿੰਦੇ।
ਦਾਣੇ ਪੂਰੇ ਭਰਦੇ, ਦਾਣਿਆਂ ਦੀ ਗਿਣਤੀ ਵੱਧਦੀ ਹੈ। ਪੋਟਾਸ਼ ਤੱਤ ਵੀ ਜਿਹੜਾ ਹੈਗਾ ਗਰੋਥ ਵਾਸਤੇ, ਫੁਟਾਰੇ ਵਾਸਤੇ ਬਹੁਤ ਜ਼ਰੂਰੀ। ਲੰਬਾ ਸਮਾਂ ਜਿਹੜਾ ਹਰਾਪਣ ਫਸਲ ਦਾ ਬਰਕਰਾਰ ਰਹਿਣਾ ਪੱਕਣ ਤੱਕ, ਫਿਰ ਫਸਲ ਨੂੰ ਸਟਰੈਂਥ ਦੇਣੀ। ਪੋਟਾਸ਼ ਦੀ ਘਾਟ ਦੇ ਵਿੱਚ ਜਿਹੜੀ ਫਸਲ ਪਲਦੀ ਆ, ਉਹਦਾ ਤਣਾ ਕਮਜ਼ੋਰ ਹੁੰਦਾ, ਤਾਂ ਉਹ ਛੇਤੀ ਡਿੱਗ ਪੈਂਦੀ ਆ ਫਸਲ। ਮਾੜੀ ਜਿਹੀ ਹਨੇਰੀ ਆਈ, ਜਲਦੀ ਡਿੱਗ ਪੈਂਦੀ ਆ, ਕਮਜ਼ੋਰ ਪੈ ਜਾਂਦੀ ਆ। ਬਿਮਾਰੀ ਕੀੜੇ ਮਕੌੜੇ ਦਾ ਮਾੜਾ ਜਿਹਾ ਅਟੈਕ ਆਇਆ, ਫਸਲ ਦਬ ਜਾਂਦੀ ਆ ਪੋਟਾਸ਼ ਦੀ ਘਾਟ ਦੇ ਵਿੱਚ। ਜ਼ਿੰਕ ਦੀ ਘਾਟ ਹੋਈ ਜਾਂ ਬੋਰੋਨ ਦੀ ਘਾਟ ਹੋਈ, ਫਸਲ ਦੇ ਵਿੱਚ ਜਿਹੜਾ ਦਾਣਾ ਘੱਟ, ਦਾਣਿਆਂ ਦੀ ਗਿਣਤੀ ਘੱਟ ਰਹਿ ਗਈ, ਫਲਾਵਰਿੰਗ ਘੱਟ ਹੋਈ। ਜੇ ਪੋਟਾਸ਼ੀਅਮ ਨਾਈਟ੍ਰੇਟ ਨਹੀਂ ਕਰਦੇ, ਉਹਦੀ ਫਲਾਵਰਿੰਗ, ਫੁੱਲਾਂ ਦੀ ਗਿਣਤੀ ਘੱਟ ਜਾਣੀ ਹੈ, ਦਾਣਿਆਂ ਦੀ ਗਿਣਤੀ ਘੱਟ ਜਾਣੀ। ਸੋ ਕੋਈ ਬਹੁਤੇ ਖਰਚੇ ਵਾਲਾ ਕੰਮ ਨਹੀਂ ਹੈ। ਇੱਕ ਤਾਂ ਟਾਈਮਿੰਗ ਅਤੇ ਇੱਕ ਜਿਹੜੀ ਆਪਾਂ ਸਹੀ ਸਮੇਂ 'ਤੇ ਜਿਹੜੀ ਸਪਰੇਅ ਜਾਂ ਖਾਦ ਪਾਉਣੀ ਆ। ਯੂਰੀਆ ਜਿਹੜੀ ਕੋਸ਼ਿਸ਼ ਕਰੋ ਭਾਰੀਆਂ ਜ਼ਮੀਨਾਂ, ਚਿਕਣੀਆਂ ਜ਼ਮੀਨਾਂ 'ਚ ਪਾਣੀ ਤੋਂ ਪਹਿਲਾਂ ਪਾ ਦਿਓ। ਨਾਲ ਜੇ ਸਲਫਰ ਦੀ ਘਾਟ ਆ, ਸਲਫਰ ਜ਼ਰੂਰ ਪਾਓ, ਤੁਸੀਂ ਦੇਖੋਗੇ ਫਸਲ ਬਿਲਕੁਲ ਨਹੀਂ ਦਬੂਗੀ। ਅਤੇ ਮੈਂਗਨੀਜ਼ ਜ਼ਿੰਕ ਵਾਲੀਆਂ ਸਪਰੇਆਂ ਕਰ ਦਿਓ, ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ। ਅਤੇ ਜਿੱਥੇ ਰੇਤਲੀਆਂ ਜ਼ਮੀਨਾਂ, ਉੱਥੇ ਸਪਲਿੱਟ ਕਰਕੇ ਪਾਓ, ਤਾਂ ਇਹ ਤਿੰਨ ਵਾਰੀ ਪਾ ਦਿਓ ਯੂਰੀਆ। ਪਾਣੀ ਤੋਂ ਬਾਅਦ ਪਾ ਲਓ, ਕਿਉਂਕਿ ਜੇ ਪਹਿਲਾਂ ਪਾਓਗੇ ਲੀਚ ਡਾਊਨ ਹੋ ਸਕਦੀ ਹੈ। ਪਾਣੀ ਤੋਂ ਬਾਅਦ ਪਾਓ ਜਿੱਥੇ ਹਲਕੀਆਂ ਜ਼ਮੀਨਾਂ ਨੇ, ਚਿੱਕੜ ਦੇ ਵਿੱਚ ਪਾਓ ਤਿੰਨਾਂ ਚਾਰਾਂ ਦਿਨਾਂ 'ਤੇ। ਬਹੁਤਾ ਪੈਰ ਧਰਾ ਨਾ ਹੋਣ ਦਿਓ ਕਿ ਉੱਥੇ ਜਿਹੜੀ ਹੈਗੀ ਆ ਨਮੀ ਖੁਸ਼ਕ ਹੋ ਜੇ, ਜਿਹਦੇ ਨਾਲ ਯੂਰੀਆ ਅਪਟੇਕ 'ਚ ਸਮੱਸਿਆ ਆਵੇ ਬੂਟਿਆਂ ਨੂੰ। ਤਾਂ ਉੱਥੇ ਪਾਣੀ ਤੋਂ ਬਾਅਦ ਪਾ ਲਓ ਹਲਕੀਆਂ ਜ਼ਮੀਨਾਂ ਨੇ ਜਿਹੜੀਆਂ। ਜਿੱਥੇ ਬਹੁਤ ਭਾਰੀਆਂ ਜ਼ਮੀਨਾਂ ਨੇ, ਡਾਕਰ ਨੇ, ਚਿਕਣੀਆਂ ਜ਼ਮੀਨਾਂ ਨੇ, ਉੱਥੇ ਤੁਸੀਂ ਪਾਣੀ ਤੋਂ ਪਹਿਲਾਂ ਪਾ ਲਓ, ਉਹਦਾ ਰਿਜ਼ਲਟ ਤੁਹਾਨੂੰ ਚੰਗਾ ਮਿਲੂ, ਫਸਲ ਦਬਦੀ ਨਹੀਂ ਹੈ। ਅਤੇ ਜੇ ਸਲਫਰ ਨਾਲ ਪਾਇਆ ਹੋਊ ਤਾਂ ਉਹਦੀ ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ ਲਾਜ਼ਮੀ ਵਧੂਗੀ, ਅਪਟੇਕ ਪੂਰੀ ਹੋਊਗੀ, ਫਸਲ ਪੀਲੀ ਨਹੀਂ ਪਊਗੀ। ਅਤੇ ਤੁਸੀਂ ਦੋ ਗੱਟਿਆਂ ਤੋਂ ਉਨਾ ਕੰਮ ਵਧੀਆ ਤਰੀਕੇ ਦੇ ਨਾਲ ਲੈ ਸਕਦੇ ਹੋ ਜਿੰਨਾ ਤੁਸੀਂ ਤਿੰਨਾਂ ਤੋਂ ਲੈਣਾ, ਜਾਂ ਕਈ ਕਿਸਾਨ ਵੀਰ ਤਾਂ ਚਾਰਾਂ ਚਾਰਾਂ ਤੱਕ ਆਪਾਂ ਪਹੁੰਚ ਜਾਂਦੇ। ਹਾਲਾਂਕਿ ਦੋ ਕੁ ਗੱਟੇ, ਢਾਈ ਗੱਟੇ, ਢਾਈ ਕੁ ਗੱਟੇ ਬਹੁਤ ਹੁੰਦੇ ਆ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਕਣਕ ਦੀ ਫਸਲ ਨੂੰ, ਜੇ ਤੁਸੀਂ ਫਾਸਫੋਰਸ, ਪੋਟਾਸ਼, ਜਿਹੜਾ ਜ਼ਿੰਕ, ਮੈਂਗਨੀਜ਼ ਜਾਂ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਗੋਹ ਸਮੇਂ ਕਰਦੇ ਆ ਤਾਂ ਸਲਫਰ ਦੀ ਘਾਟ ਨਹੀਂ ਆਉਣ ਦਿੰਦਾ। ਇਹੀ ਮੁੱਖ ਤੌਰ 'ਤੇ ਤੱਤ ਨੇ।